ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਪੱਤਰਕਾਰਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਮੌਜੂਦਾ ਅਫਸਰਾਂ ਦੇ ਵੱਲੋਂ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ, ਜਿਸ ਤੋਂ ਨਾਰਾਜ਼ ਹੋ ਕੇ ਪੱਤਰਕਾਰਾਂ ਦੇ ਵੱਲੋਂ ਫਿਰੋਜ਼ਪੁਰ ਛਾਉਣੀ ਦੇ ਵਿੱਚ ਪੁਲਿਸ ਦੇ ਖਿਲਾਫ ਰੋਸ ਰੈਲੀ ਕੱਢੀ ਗਈ ਸੀ। ਇਸ ਦੇ ਨਾਲ ਮੁਕੇਸ਼ ਜੈਸਵਾਲ ਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਵੀ ਰੋਸ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਤੋਂ ਇਲਾਵਾ ਵਪਾਰ ਕਿਸਾਨ ਯੂਨੀਅਨ, ਰੇਲਵੇ ਯੂਨੀਅਨ ਤੇ ਸਿਵਲ ਹਸਪਤਾਲ ਦੀ ਮੈਡੀਕਲ ਕਲੈਰੀਕਲ ਯੂਨੀਅਨ, ਬਿਜਲੀ ਬੋਰਡ ਸੰਗਠਨ, ਸਬਜ਼ੀ ਮੰਡੀ ਐਸੋਸੀਏਸ਼ਨ, ਕਰਿਆਨਾ ਐਸੋਸੀਏਸ਼ਨ ਦੇ ਵੱਲੋਂ ਵੀ ਪੱਤਰਕਾਰਾਂ ਦਾ ਸਾਥ ਦਿੱਤਾ ਗਿਆ ਸੀ ਤੇ ਪੱਤਰਕਾਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਬਾਜ਼ਾਰ ਦੇ ਵਪਾਰੀਆਂ ਨੇ ਵੀ ਪੱਤਰਕਾਰਾਂ ਦੀ ਇਸ ਰੋਸ ਰੈਲੀ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਉੱਤੇ ਫੁੱਲ ਬਰਸਾਏ ਸਨ। ਇਸੇ ਦਰਮਿਆਨ ਇਸ ਰੋਸ ਰੈਲੀ ਦੇ ਵਿੱਚ ਸਾਰਿਆਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਪ੍ਰਗਟ ਕੀਤੇ ਗਏ ਤੇ ਇਸੇ ਦਰਮਿਆਨ ਲਾਈਟ ਵਾਲਾ ਚੌਂਕ ਫਿਰੋਜ਼ਪੁਰ ਛਾਉਣੀ ਵਿਖੇ ਇਹ ਜਿਹੜੀ ਰੋਸ ਰੈਲੀ ਹੈ ਉਹ ਸਮਾਪਤ ਹੋਈ, ਜਿਸ ਦਰਮਿਆਨ ਲਗਭਗ ਅੱਧੇ ਘੰਟੇ ਦੇ ਲਈ ਇੱਕ ਸਾਈਡ ਰੋਡ ਪੱਤਰਕਾਰਾਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ। ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਗੁਰਨਾਮ ਸਿੰਘ ਗਾਮਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਖੁੱਲ੍ਹ ਕੇ ਇਹਨਾਂ ਪੱਤਰਕਾਰਾਂ ਨੇ ਵੀ ਆਪਣੀ ਭੜਾਸ ਕੱਢੀ ਹੈ ਤੇ ਉਹਨਾਂ ਦੇ ਵੱਲੋਂ ਵੀ ਖੁੱਲ੍ਹ ਕੇ ਆਪਣੀ ਗੱਲ ਰੱਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਪੱਤਰਕਾਰਾਂ ਦੇ ਨਾਲ ਪਿਛਲੇ ਦਿਨੀ ਜੋ ਬਦਤਮੀਜ਼ੀ ਕੀਤੀ ਹੈ, ਜੋ ਧੱਕੇ ਮਾਰੇ ਨੇ, ਉਸ ਦਾ ਨਤੀਜਾ ਹੈ ਕਿ ਹੁਣ ਪੱਤਰਕਾਰ ਜੋ ਨੇ ਸੜਕਾਂ ਤੇ ਉਤਰ ਆਏ ਨੇ ਤੇ ਉਹਨਾਂ ਨੂੰ ਰੋਸ ਰੈਲੀ ਕਰਨੀ ਪਈ ਹੈ।
ਜੈਨੂਅਨ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਪੈਂਡਿੰਗ ਪਈਆਂ ਆ ਰਹੀਆਂ ਨੇ। ਲਗਾਤਾਰ ਅਸੀਂ ਇਹਨਾਂ ਦੇ ਗੇੜੇ ਮਾਰ ਮਾਰ ਕੇ 8 ਮਹੀਨੇ ਲਗਾਤਾਰ, ਤੁਸੀਂ ਸੋਚੋਗੇ, 8 ਮਹੀਨੇ ਲਗਾਤਾਰ ਅਸੀਂ ਗੇੜੇ ਕੱਢ ਰਹੇ ਹਾਂ। ਸਾਨੂੰ ਲੱਕੜ ਦਾ ਮੁੰਡਾ ਦੇ ਦਿੰਦੇ ਆ ਜਿਹੜਾ ਰੋਂਦਾ ਨਹੀਂ ਨਾ ਹੱਸਦਾ, ਔਰ ਲਗਾਤਾਰ ਲਾਰੇ ਲਾ ਰਿਹਾ ਸਾਡਾ ਪੁਲਿਸ ਪ੍ਰਸ਼ਾਸਨ। 9ਵੇਂ ਮਹੀਨੇ ਜਾ ਕੇ ਅਸੀਂ ਐਜੀਟੇਸ਼ਨ ਸ਼ੁਰੂ ਕੀਤਾ। 12 ਦਸੰਬਰ ਨੂੰ ਵੀ ਅਸੀਂ ਧਰਨੇ ਲਾਏ ਸੀਗੇ, ਰੋਸ ਪ੍ਰਦਰਸ਼ਨ। ਹੈਰਾਨਗੀ ਦੀ ਗੱਲ ਹੈ ਕਿ ਜਿਹੜਾ ਮੀਡੀਆ ਹੈਗਾ, ਜਿਹਨੇ ਲੋਕਾਂ ਦੀ ਗੱਲ ਚੱਕਣੀ ਹੁੰਦੀ ਹੈ, ਉਹਨੂੰ ਖੁਦ ਨੂੰ ਅੱਜ ਆਪਣੇ ਹੱਕਾਂ ਦੇ ਲਈ ਲੜਨ ਦੇ ਲਈ ਰੋਡ ਤੇ ਆਉਣਾ ਪੈ ਗਿਆ। ਇਹ ਨਿਕੰਮੀ ਪੁਲਿਸ ਇੱਥੋਂ ਦੀ, ਜਿਹੜੀ ਕਿਸੇ ਦੀ ਕੋਈ ਗੱਲ ਨਹੀਂ ਸੁਣਦੀ। ਮੈਂ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਜੇ ਇਮਾਨਦਾਰ ਹਨ, ਅਸੀਂ ਵੀ ਕਹਿੰਦੇ ਇਮਾਨਦਾਰ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈਗੀ ਆ, ਉਹਨੂੰ ਨੱਥ ਪਾਈ ਜਾਵੇ। ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰ ਚੁੱਕਾ, ਉਹਨਾਂ ਨੂੰ ਲੈਟਰ ਵੀ ਪਾ ਚੁੱਕਿਆ ਕਿ ਸਾਡੀਆਂ ਜੈਨੂਅਨ ਜਿਹੜੀਆਂ ਪ੍ਰੋਬਲਮ ਨੇ। ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਫਿਰੋਜ਼ਪੁਰ ਵਿੱਚ ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕਾਪੇ ਨਾਲ ਵੱਢੇ ਜਾ ਰਹੇ ਨੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ। ਤੁਹਾਨੂੰ ਆਪਣੀ ਦਰਖਾਸਤ ਲੈ ਕੇ ਨਾਲ ਇੱਕ ਸਿਫਾਰਸ਼ ਲਿਜਾਣੀ ਪੈਂਦੀ ਹੈ, ਨਾਲ ਇੱਕ ਪੈਸਿਆਂ ਦੀ ਗੁੱਟੀ ਲਿਜਾਣੀ ਪੈਂਦੀ ਹੈ, ਤਾਂ ਇਹ ਕਾਰਵਾਈ ਸ਼ੁਰੂ ਕਰਦੇ ਆ। ਇਹੋ ਜਿਹੀ ਸਾਡੀ ਨਿਕੰਮੀ ਪੁਲਿਸ ਹੋ ਗਈ ਹੈ। ਚਿੱਟਾ ਸ਼ਰੇਆਮ ਵਿਕ ਰਿਹਾ, ਗੈਂਗਵਾਰ ਸ਼ਰੇਆਮ ਹੋ ਰਹੀ ਹੈ, ਗੋਲੀਆਂ ਸਾਡੇ ਸ਼ਹਿਰ 'ਚ ਸ਼ਰੇਆਮ ਚੱਲ ਰਹੀਆਂ, ਕਾਪਿਆਂ ਨਾਲ ਦੁਕਾਨਦਾਰਾਂ ਤੇ ਵਾਰ ਹੋ ਰਹੇ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਸਾਰਾ ਮੀਡੀਆ ਔਰ ਬਹੁਤ ਸਾਰੀਆਂ ਸੰਸਥਾਵਾਂ ਔਰ ਸਾਰੇ ਜ਼ਿਲ੍ਹੇ ਦਾ ਮੀਡੀਆ, ਸਾਰੀਆਂ ਜਿਹੜੀਆਂ ਕਸਬਿਆਂ ਦੀਆਂ ਸਾਡੀਆਂ ਪ੍ਰੈਸ ਕਲੱਬਾਂ ਨੇ, ਉਹ ਵੀ ਅੱਜ ਸਾਡੇ ਮੋਢੇ ਨਾਲ। 125 ਪੱਤਰਕਾਰ ਅੱਜ ਸਾਡਾ ਸੜਕ ਤੇ ਬੈਠਾ ਹੋਇਆ, ਅਸੀਂ ਰੋਡ ਤੇ ਬੈਠੇ ਹੋਏ ਆ, ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ। ਮੈਡਮ ਐਸਐਸਪੀ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਉਹ ਅੱਗੋਂ ਆਵਾਜ਼ ਇਹ ਆਉਂਦੀ ਹੈ ਮੈਡਮ ਦੀ कि हम इनकी औकात नहीं है हमसे बात करें, इनकी औकात नहीं कि इनसे मैं बात करूं। ਇਹੋ ਜਿਹੀ ਆਵਾਜ਼, ਮਤਲਬ ਸਾਡੀ ਜੇ ਔਕਾਤ ਹੋਊਗੀ, ਕਿਸੇ ਨੂੰ ਇਨਸਾਫ ਲੈਣਾ ਤਾਂ ਆਪਣੀ ਔਕਾਤ ਬਣਾ ਕੇ ਆਓ, ਫਿਰ ਇਨਸਾਫ ਦੇਣਗੇ ਤੁਹਾਨੂੰ। ਇਹੋ ਜਿਹਾ ਹਰਕਤ ਹੋ ਗਈ।
ਬਾਈ ਜੀ, ਜੇ ਅੱਜ ਪੱਤਰਕਾਰ ਭਾਈਚਾਰੇ ਨੂੰ ਧਰਨਾ ਲਾਉਣਾ ਪੈ ਗਿਆ, ਫਿਰ ਆਮ ਲੋਕਾਂ ਦਾ ਕੀ ਬਣੂਗਾ?
ਮੈਂ ਇਹੀ ਕਹਿ ਰਿਹਾ, ਆਮ ਲੋਕ ਵੀ ਵਿੱਚ ਆਏ। ਤੁਸੀਂ ਦੇਖਿਆ ਕਿ ਭੈਣ ਪੀੜਤ ਮੁੱਦਕੀ ਤੋਂ ਆਈ ਹੈ, ਉਹ ਲਗਾਤਾਰ ਪਿੱਟ ਰਹੀ ਹੈ ਕਿ ਪੁਲਿਸ ਉਹਨੂੰ ਥ੍ਰੈਟ ਕਰ ਰਹੀ ਹੈ, ਉਹਦਾ ਘਰ ਤੇ ਕਬਜ਼ਾ ਵੀ ਹੋ ਗਿਆ। ਉਹ ਲਗਾਤਾਰ ਐਸਐਸਪੀ ਦੇ ਗੇੜੇ ਕੱਢ ਰਹੀ ਹੈ, ਡੀਐਸਪੀ ਦੇ ਗੇੜੇ ਕੱਢ ਰਹੀ ਹੈ। ਮੈਂ ਹੈਰਾਨ ਹਾਂ, ਇੱਥੇ ਮੋਟੇ-ਮੋਟੇ ਢਿੱਡ ਵਧਾ ਲਏ ਤੁਸੀਂ ਕੁਰਸੀਆਂ ਤੇ ਬਹਿ ਕੇ। ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲਾ ਇੱਕ ਅਫਸਰ ਇੱਥੇ ਬੈਠਾ, ਉਹਦਾ ਨਾਂ ਨਸ਼ਰ ਕਰ ਦੂੰਗਾ ਮੈਂ, ਜਿਹੜਾ ਕਹਿੰਦਾ ਕਿ ਆਹ ਬਲੈਕਮੇਲਰ, ਆਹ ਬਲੈਕਮੇਲਰ, ਹਫ਼ਤੇ ਮੁਕਾ ਲਏ ਉਹਨੇ ਥਾਣਿਆਂ ਦੇ ਵਿੱਚ। ਇਸ ਤਰ੍ਹਾਂ ਦੇ ਹਾਲਾਤ ਉਹਨੇ ਬਣਾਤੇ ਇੱਥੋਂ ਦੇ। 10.25, 2 ਸਾਲ ਹੋ ਗਏ ਸੀਟ ਤੇ ਬੈਠਾ ਆ, ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਉਹਨੂੰ ਕਿਹੜੀਆਂ ਤਾਕਤਾਂ ਇੱਥੇ ਬਿਠਾ ਕੇ ਰੱਖਿਆ ਹੋਇਆ? ਕਈ ਅਧਿਕਾਰੀਆਂ ਦੇ ਸਾਨੂੰ ਇਹ ਫੋਨ ਆਉਂਦੇ ਆ ਕਿ ਸਾਡਾ ਨਾਂ ਨਾ ਲਓ, ਅਸੀਂ ਤਾਂ ਤੁਹਾਡੇ ਨਾਲ ਆ। ਮੈਂ ਉਹਨਾਂ ਅਧਿਕਾਰੀਆਂ ਨੂੰ, ਉਹਨਾਂ ਪੁਲਿਸ ਦੇ ਮੁਲਾਜ਼ਮਾਂ ਨੂੰ ਸਲੂਟ ਕਰਦਾ ਜਿਹੜੇ ਇਨਸਾਫ ਲੈਣ ਲਈ ਲੋਕ ਆਉਂਦੇ ਉਹਨਾਂ ਦੇ ਨਾਲ ਖੜਦੇ ਨੇ, ਜਿਹੜੇ ਪੀੜਤਾਂ ਦੇ ਨਾਲ ਖੜਦੇ ਨੇ, ਉਹਨਾਂ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਮੈਂ ਸਲੂਟ ਕਰਦਾ। ਮੈਂ ਸਾਰੀ ਪੁਲਿਸ ਨੂੰ ਨਹੀਂ ਕਹਿੰਦਾ ਕਿ ਸਾਰੀ ਪੁਲਿਸ ਸਾਡੇ ਸ਼ਹਿਰ ਦੀ ਨਿਕੰਮੀ ਹੈ, ਪਰ ਜਿਹੜੀਆਂ ਕਾਲੀਆਂ ਭੇਡਾਂ ਬੈਠੀਆਂ ਹੋਈਆਂ ਨੇ, ਤਲਵੇ ਚੱਟ ਬੈਠੀਆਂ ਹੋਈਆਂ ਨੇ, ਜਿਹੜੀਆਂ ਕੁਰਸੀਆਂ ਮੱਲ ਕੇ ਬੈਠੀਆਂ ਹੋਈਆਂ, ਜਿਨ੍ਹਾਂ ਦਾ ਕੰਮ ਪੈਸੇ ਇਕੱਠੇ ਕਰਨਾ, ਉਹਨਾਂ ਲੋਕਾਂ ਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ। ਮੈਂ ਅਪੀਲ ਕਰਦਾ।
ਪਰ ਬਾਈ ਜੀ, ਸਾਡੇ ਕੁਝ ਲੋਕ ਨੇ, ਉਹ ਕਹਿੰਦੇ ਵੀ ਕੁਝ ਪੱਤਰਕਾਰ ਵੀ ਪੁਲਿਸ ਦੇ ਨਾਲ ਰਲ ਕੇ ਚੱਲਦੇ ਨੇ, ਇਸੇ ਕਰਕੇ ਫਿਰ ਜਿਹੜੇ ਪੁਲਿਸ ਵਾਲੇ ਨੇ ਉਹ ਪੱਤਰਕਾਰਾਂ ਨੂੰ ਵੀ ਤੇਵਰ ਦਿਖਾਉਂਦੇ ਨੇ।
ਮੈਂ ਕਹਿੰਦਾ ਉਹਨਾਂ ਭਰਾਵਾਂ ਨੂੰ ਸਲੂਟ ਹੈ ਜਿਹੜੇ ਪੁਲਿਸ ਦੇ ਨਾਲ ਮਿਲੇ ਹੋਏ ਆ। ਅੱਜ 125 ਪੱਤਰਕਾਰ ਇੱਥੇ ਬੈਠਾ ਹੋਇਆ, ਉਹ ਚੰਦ ਵੀਰ ਹੋਣਗੇ, ਉਹਨਾਂ ਨੂੰ ਸਲੂਟ ਹੈ। ਨਾ ਅਸੀਂ ਉਹਨਾਂ ਨੂੰ ਅੱਜ ਕਹੀਏ ਨਾ ਕੱਲ੍ਹ ਕਹੀਏ, ਜਿਹੜੇ ਪੁਲਿਸ ਦੇ ਨਾਲ ਖੜੇ ਨੇ। ਹਾਂ, ਮੈਂ ਪੁਲਿਸ ਨੂੰ ਇੱਕ ਗੱਲ ਕਹੂੰਗਾ ਤੇ ਇਹਨਾਂ ਨੂੰ ਵੀ ਕਹੂੰਗਾ, ਜਿੱਦਣ ਤੁਹਾਡੇ ਤੇ ਕੋਈ ਮੁਸੀਬਤ ਆਈ, ਇਹ ਪੁਲਿਸ ਤੁਹਾਡੀ ਸਭ ਤੋਂ ਪਹਿਲਾਂ ਤੁਹਾਨੂੰ ਹੱਥਕੜੀ ਲਾਊਗੀ। ਇਹ ਪੁਲਿਸ ਕਿਸੇ ਦੀ ਸਕੀ ਨਹੀਂ ਹੁੰਦੀ ਤੇ ਨਾ ਹੀ ਉਹ ਪੁਲਿਸ, ਮੈਂ ਕਹਿੰਦਾ ਕਿ ਐਸਐਸਪੀ ਮੈਡਮ ਦਾ ਕੋਈ ਇੱਥੇ ਕੋਈ ਵਾਰਦਾਤ ਹੋ ਜਾਂਦੀ ਹੈ ਕੋਈ ਵੀ, ਤਾਂ ਮੈਂ ਵੇਖਾਂਗਾ ਉਹ ਪੱਤਰਕਾਰ ਵੀਰ ਖਬਰ ਲਾਉਂਦੇ ਆ ਕਿ ਨਹੀਂ। ਉਹ ਵੀਰ ਜਿਹੜੇ ਕਹਿੰਦੇ ਵੀ ਅਸੀਂ ਪੁਲਿਸ ਦੇ ਨਾਲ ਹੈ, ਉਹਨਾਂ ਨੂੰ ਸਲੂਟ। ਉਹ ਘਰੇ ਬੈਠਣ, ਸਾਨੂੰ ਉਹਨਾਂ ਦੀ ਲੋੜ ਵੀ ਨਹੀਂ। ਆ ਜਿਹੜਾ ਸਾਰਾ ਮੀਡੀਆ ਆਇਆ, ਕਸਬੇ ਤੋਂ, ਗੁਰੂ ਹਰਸਹਾਇ ਤੋਂ, ਮਮਦੋਟ ਤੋਂ, ਮੱਲਾਂਵਾਲਾ, ਮਖੂ, ਜ਼ੀਰਾ, ਤਲਵੰਡੀ, ਮੁੱਦਕੀ, ਸਾਰੀ ਜਗ੍ਹਾ ਤੋਂ ਪੱਤਰਕਾਰ, ਇੱਥੋਂ ਦਾ ਲੋਕਲ ਮੀਡੀਆ ਹੈ, ਉਹਨਾਂ ਸਾਰਿਆਂ ਨੂੰ ਸਲੂਟ। ਜਿਹੜੀਆਂ ਨਾਲ ਹੱਕ ਮੰਗਣ ਵਾਲੀਆਂ ਜਥੇਬੰਦੀਆਂ ਸਾਡੇ ਨਾਲ ਆ ਕੇ ਬੈਠੀਆਂ, ਉਹਨਾਂ ਸਾਰਿਆਂ ਨੂੰ ਸਲੂਟ। ਅਸੀਂ ਇੰਨੇ ਹੀ ਬਹੁਤ ਆ। ਪੱਤਰਕਾਰ ਤਾਂ ਪੰਜ ਨਹੀਂ ਮਾਣ ਹੁੰਦੇ ਜੇ ਦਿਲੋਂ ਚੱਲੋ ਤਾਂ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ।
ਪ੍ਰਧਾਨ ਜੀ, ਕਾਫੀ ਲੰਬਾ ਸਮਾਂ ਹੋ ਗਿਆ, ਪੁਲਿਸ ਨੇ ਰਾਬਤਾ ਕਾਇਮ ਨਹੀਂ ਕੀਤਾ ਮਸਲਾ ਹੱਲ ਕਰਨ ਲਈ?
ਹਾਂ, ਰਾਬਤਾ ਕਾਇਮ ਕੀਤਾ ਹੁੰਦਾ ਤੇ ਅਸੀਂ ਸੜਕ ਤੇ ਬੈਠੇ ਹੁੰਦੇ, ਹਨਾ? ਅਸੀਂ ਇੱਕ ਹੀ ਬੇਨਤੀ ਕਰਦੇ ਹਾਂ ਨੇ ਕਿ ਸਾਡੀਆਂ ਜਿਹੜੀਆਂ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਜਿਹੜੀਆਂ ਜੈਨੂਅਨ ਮੁਸ਼ਕਲਾਂ ਹੈਗੀਆਂ ਨੇ, ਉਹਨਾਂ ਲਈ ਉਹਨਾਂ ਦਾ ਹੱਲ ਕਰ ਦਿਓ। ਅਸੀਂ ਹੋਰ ਕੁਝ ਨਹੀਂ ਮੰਗਦੇ। ਤੇ ਜਿਹੜੀਆਂ ਸ਼ਹਿਰ 'ਚ ਵਾਰਦਾਤਾਂ ਹੋ ਰਹੀਆਂ, ਉਹਨਾਂ ਤੇ ਨੱਥ ਪਾ ਦਿਓ।